ਜਦੋਂ ਵੇਖੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ। ਪੈ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜਾ ਰੰਗ ਤੇਰਾ।
ਓ ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਜਦੋਂ ਵੇਖੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ। ਪੈ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜਾ ਰੰਗ ਤੇਰਾ।
ਓ ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਯੁੱਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਾ, ਜਿਹੜੀਆਂ ਦੇਸ਼ ਬਦਲੇ ਘਾਲਾਂ ਘਾਲੀਆਂ ਨੇ। ਤੇਰੇ ਪੁੱਤਾਂ ਦੇ ਖੂਨ ਦੇ ਸਿਰ ਸਦਕਾ ਭਾਰਤ ਮਾਂ ਦੇ ਚਿਹਰੇ ਤੇ ਲਾਲੀਆਂ ਨੇ।
ਓ ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ। ਦਰ ਆਏ ਸਵਾਲੀ ਨੂੰ ਮੋੜਨਾ ਕੀ, ਦਰ ਆਏ ਸਵਾਲੀ ਨੂੰ ਮੋੜਨਾ ਕੀ, ਦਰ ਤੇ ਮੌਤ ਵੀ ਆਵੇ ਖਾਲੀ ਮੋੜਦਾ ਨਹੀਂ।
ਤੇਰੇ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਣਾ। ਨਾਲ ਦੁਸ਼ਮਣਾ ਦੁਸ਼ਮਣੀ ਭੁੱਲ ਕੇ ਤੇ ਪਾਣੀ ਫੱਟੜਾਂ ਦੇ ਮੂੰਹ ਵਿੱਚ ਪਾਈ ਜਾਣਾ।
ਓ ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਤੇਰੇ ਬੱਚੇ ਦਾ ਨੇਜਿਆਂ ਤੇ ਟੰਗਦੇ ਰਹਿ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਫਿਰ ਵੀ ਭਰਾ ਸਰਬੱਤ ਦਾ ਮੰਗਦੇ ਰਹੇ।
ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ, ਤੇਰੀਆਂ ਛਾਤੀਆਂ ਤੇ ਘੋੜੇ ਨੱਚਦੇ ਰਹਿ। ਜ਼ੁਲਮਾਂ ਕਰਨ ਵਾਲੇ ਹੋ ਗਏ ਰੋਣ ਹਾਕੇ, ਤੇਰੇ ਵੀਰ ਕੇ ਖਿੜ ਖਿੜ ਹੱਸਦੇ ਰਹੇ।
ਓ ਕੱਲ ਜੱਲਿਆਂ ਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ। ਓ ਇਸ ਦਿੱਲੀ ਦਰਬਾਰ ਦਿਆਂ ਹਾਕਮਾਂ ਨੇ, ਇਸ ਦਿੱਲੀ ਦਰਬਾਰ ਦਿਆਂ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ।
ਜਦੋਂ ਕਦੇ ਵੀ ਜ਼ਾਲਮ ਜਰਾਵਾਣਿਆਂ ਨੇ ਤੇਰਾ ਦਿਲ ਹਰਿਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਬਦਲੇ ਉਸ ਪਾਪੀ ਦੇ ਖੂਨ ਨਾਲ ਉਜੂ ਕੀਤਾ।
ਓ ਤੂੰ ਨਾ ਕਦੇ ਮੈਦਾਨ ਵਿੱਚ ਢਹਿਣ ਵਾਲਾ, ਤੈਨੂੰ ਢਾਲਿਆ ਸਾਧ ਪਖੰਡੀਆਂ ਨੇ। ਤੇਰੇ ਧਰਮ ਤੋਂ ਸੈਂਕੜੇ ਧਰਮ ਬਣ ਗਏ, ਪਾਈਆਂ ਅਕਲ ਦੇ ਨਾਲ ਤੇਰੀਆਂ ਵੰਡੀਆਂ ਨੇ।
ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਧਰੇ ਵੱਟਿਆ ਜਾਏ ਨਾ ਮੁੱਲ ਤੇਰਾ। ਕਦਮਾਂ ਕਦਮਾਂ ਤੇ ਸੰਭਲ ਕੇ ਕਦਮ ਧਰ ਲੈ, ਜਾਵੇ ਖੂਨ ਆ ਜਾਈ ਨਾ ਢੁੱਲ ਤੇਰਾ।
ਓ ਕਰਦੇ ਗਿੱਲ ਦਲਬੀਰ ਅਰਦਾਸ ਇਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਤੇਰਾ ਹੋਏ ਨਿਸਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।